Punjab ਦੇ ਵਿੱਚ ਬੀਤੇ ਦੋ ਦਿਨਾਂ ਤੋਂ ਮੀਂਹ ਪੈ ਰਿਹਾ ਹੈ। ਮੀਂਹ ਪੈਣ ਦੇ ਕਾਰਨ ਸੜਕਾਂ ਭਰੀਆਂ ਹੋਈਆਂ ਨੇ, ਸੀਵਰੇਜ ਵੀ ਭਰੇ ਹੋਏ ਨੇ ਤੇ ਅਜਿਹੇ ਦੇ ਵਿੱਚ ਹੀ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿੱਥੇ Patiala ਦੇ nabha ਦੇ ਵਿੱਚ ਸੀਵਰੇਜ ਦਾ ਢੱਕਣ ਖੁੱਲਿਆ ਹੋਇਆ ਸੀ ਤੇ ਇਸੇ ਦਰਮਿਆਨ ਇੱਕ ਮਹਿਲਾ ਸੀਵਰੇਜ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, CCTV ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। nabha ਦੇ ਬਠਿੰਡਿਆ ਕਲੋਨੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਮਹਿਲਾ ਨੂੰ ਫਿਲਹਾਲ ਇਲਾਜ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ, ਜਿੱਥੇ ਫਿਲਹਾਲ ਉਸ ਦਾ ਇਲਾਜ ਕੀਤਾ ਜਾ ਰਿਹਾ। ਪਰ ਕਿਤੇ ਨਾ ਕਿਤੇ ਇਹ ਤਸਵੀਰਾਂ ਪ੍ਰਸ਼ਾਸਨ ਦੇ ਪ੍ਰਬੰਧਾਂ ਦੀਆਂ, ਸਰਕਾਰ ਦੇ ਪ੍ਰਬੰਧਾਂ ਦੀਆਂ ਪੋਲ ਖੋਲ੍ਹਦੀਆਂ ਨੇ। ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਸੜਕਾਂ ਸਹੀ ਹੈ, ਅ, ਪਾਣੀ ਦੀ ਸਮੱਸਿਆ ਨਹੀਂ ਹੈ, ਜੋ ਸੀਵਰੇਜ ਦੀ ਸਮੱਸਿਆ ਸਰਕਾਰ ਦੇਖ ਰਹੀ ਹੈ, ਪਰ ਹਕੀਕਤ ਦੇ ਵਿੱਚ ਜ਼ਮੀਨੀ ਪੱਧਰ ਤੇ ਕੀ ਤਸਵੀਰਾਂ ਨੇ, ਇਹ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। CCTV ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇਸ ਕਲੋਨੀ ਦੇ ਵਿੱਚ ਜੋ ਸੜਕ ਹੈ ਉਸ ਦੀ ਹਾਲਤ ਕਾਫੀ ਖਰਾਬ ਹੈ। ਇਸੇ ਦਰਮਿਆਨ ਦੋ ਮਹਿਲਾਵਾਂ ਜਾ ਰਹੀਆਂ ਹੁੰਦੀਆਂ ਨੇ। ਇੱਕ ਮਹਿਲਾ ਦੂਜੇ ਪਾਸੇ ਸੜਕ ਦੇ ਦੂਜੇ ਪਾਸੇ ਜਾਣ ਦੀ ਕੋਸ਼ਿਸ਼ ਕਰਦੀ ਹੈ, ਜਿੱਥੇ ਲੋਕਾਂ ਦੇ ਘਰ ਹੈ ਕਿ ਉਧਰ ਰਾਹ ਸਾਫ਼ ਹੈ ਤੇ ਉਧਰੋਂ ਦੀ ਲੰਘਿਆ ਜਾਵੇ, ਪਰ ਇਸੇ ਦਰਮਿਆਨ ਇਸ ਮਹਿਲਾ ਨੂੰ ਨਹੀਂ ਪਤਾ ਹੁੰਦਾ ਕਿ ਇਸ ਸੀਵਰੇਜ ਦਾ ਢੱਕਣ ਖੁੱਲਿਆ ਹੋਇਆ ਹੈ, ਕਿਉਂਕਿ ਸੀਵਰੇਜ ਪਾਣੀ ਦੇ ਨਾਲ ਨੱਕੋ ਨੱਕ ਭਰਿਆ ਹੋਇਆ ਹੈ। ਇਸੇ ਦਰਮਿਆਨ ਜਦੋਂ ਇਹ ਮਹਿਲਾ ਦੂਜੇ ਪਾਸੇ ਜਾਣ ਦੀ ਕੋਸ਼ਿਸ਼ ਕਰਦੀ ਹੈ ਤਾਂ ਸੀਵਰੇਜ ਦੇ ਵਿੱਚ ਇਸ ਦਾ ਪੈਰ ਪੈ ਜਾਂਦਾ ਹੈ ਤੇ ਇਹ ਮਹਿਲਾ ਨੀਚੇ ਡਿੱਗ ਜਾਂਦੀ ਹੈ। ਸੀਵਰੇਜ ਦੇ ਨਾਲ ਇਹ ਪਾਣੀ ਭਰਿਆ ਹੋਇਆ ਸੀ, ਸੀ- ਸੀਵਰੇਜ ਦਾ ਢੱਕਣ ਖੁੱਲਿਆ ਹੋਇਆ ਸੀ ਤੇ ਇਸੇ ਦਰਮਿਆਨ ਇਹ ਮਹਿਲਾ ਇਸ ਦੇ ਵਿੱਚ ਡਿੱਗ ਜਾਂਦੀ ਹੈ। ਜੋ ਇਸ ਦੇ ਨਾਲ ਦੂਸਰੀ ਮਹਿਲਾ ਹੈ, ਉਸ ਦੇ ਵੱਲੋਂ ਲੋਕਾਂ ਨੂੰ ਮਦਦ ਦੇ ਲਈ ਬੁਲਾਇਆ ਜਾਂਦਾ ਹੈ, ਆਵਾਜ਼ਾਂ ਮਾਰਦੀ ਹੈ ਕਿ ਕੋਈ ਸਾਡੀ ਮਦਦ ਕਰ ਦਿਓ, ਤੇ ਇਸੇ ਦਰਮਿਆਨ ਲੋਕ ਘਰਾਂ ਚੋਂ ਬਾਹਰ ਆਉਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਿੰਨ ਆਦਮੀ ਜਿਹੜੇ ਨੇ ਉਹ ਘਰਾਂ ਤੋਂ ਬਾਹਰ ਆਉਂਦੇ ਨੇ, ਭੱਜ ਭੱਜ ਕੇ ਇਹਨਾਂ ਮਹਿਲਾਵਾਂ ਦੀ ਮਦਦ ਕਰਦੇ ਨੇ, ਜਿਸ ਤੋਂ ਬਾਅਦ ਮਹਿਲਾ ਨੂੰ ਸੀਵਰੇਜ ਦੇ ਵਿੱਚੋਂ ਕੱਢਿਆ ਜਾਂਦਾ ਹੈ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ। Patiala ਦੇ nabha ਦੀ ਇਹ ਤਸਵੀਰਾਂ ਨੇ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸੀਵਰੇਜ ਦਾ ਢੱਕਣ ਖੁੱਲਿਆ ਹੋਇਆ ਸੀ ਤੇ ਇਸੇ ਦਰਮਿਆਨ ਇਹ ਮਹਿਲਾ ਇਸ ਸੀਵਰੇਜ ਦੇ ਵਿੱਚ ਡਿੱਗ ਜਾਂਦੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇੱਥੇ ਕੋਈ ਬੋਰਡ ਲਗਾਇਆ ਜਾ ਸਕਦਾ ਸੀ ਜਾਂ ਦੱਸਿਆ ਜਾ ਸਕਦਾ ਸੀ ਕਿ ਇੱਥੇ ਸੀਵਰੇਜ ਹੈ। ਹਾਲਾਂਕਿ ਮਹਿਲਾ ਦਾ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਤੇ ਨਾ ਕਿਤੇ ਇਹ ਵੱਡਾ ਹਾਦਸਾ ਵਾਪਰ ਸਕਦਾ ਸੀ, ਕਿਉਂਕਿ ਕੋਈ ਬੱਚਾ ਇਸ ਦੇ ਵਿੱਚ ਡਿੱਗ ਸਕਦਾ ਸੀ। ਮਹਿਲਾ ਜੇਕਰ ਇਕੱਲੀ ਹੁੰਦੀ ਤਾਂ ਕਿਸੇ ਨੂੰ ਸ਼ਾਇਦ ਪਤਾ ਵੀ ਨਾ ਲੱਗਦਾ ਕਿ ਇੱਥੇ ਸੀਵਰੇਜ ਦਾ ਢੱਕਣ ਖੁੱਲਿਆ ਸੀ, ਮਹਿਲਾ ਵਿੱਚ ਡਿੱਗ ਗਈ। ਹਾਲਾਂਕਿ ਮਹਿਲਾ ਆਪਣੇ ਸਾਥੀ ਦੇ ਨਾਲ ਜਾ ਰਹੀ ਸੀ, ਮਹਿਲਾ ਸਾਥੀ ਸੀ ਜਿਸ ਦੇ ਵੱਲੋਂ ਆਵਾਜ਼ ਮਾਰੀ ਜਾਂਦੀ ਹੈ ਮਦਦ ਦੇ ਲਈ, ਤਾਂ ਇਸ ਤਰੀਕੇ ਦੇ ਨਾਲ ਮਹਿਲਾ ਉਸ ਸੀਵਰੇਜ ਦੇ ਵਿੱਚੋਂ ਨਿਕਲ ਜਾਂਦੀ ਹੈ। ਪਰ ਕਿਤੇ ਨਾ ਕਿਤੇ ਇਹ ਸੀਵਰੇਜ ਵੱਡੀ ਸਮੱਸਿਆ, ਵੱਡੇ ਹਾਦਸੇ ਨੂੰ ਸੱਦਾ ਦੇ ਸਕਦੇ ਨੇ। ਪ੍ਰਸ਼ਾਸਨ ਦੇ ਵੱਲੋਂ ਹਾਲਾਂਕਿ ਇੱਥੇ ਕਿਸੇ ਤਰੀਕੇ ਦਾ ਕੋਈ ਬੋਰਡ ਨਹੀਂ ਲਗਾਇਆ ਗਿਆ, ਕਿਸੇ ਤਰੀਕੇ ਦੇ ਨਾਲ ਇੱਟਾਂ ਦੇ ਨਾਲ ਇਸ ਥਾਂ ਨੂੰ ਕਵਰ ਨਹੀਂ ਕੀਤਾ ਗਿਆ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਇੱਧਰ ਸੀਵਰੇਜ ਹੈ, ਇੱਧਰੋਂ ਨਾ ਲੰਘਿਆ ਜਾਵੇ। ਪਾਣੀ ਦੀ ਸਮੱਸਿਆ, ਕਿਉਂਕਿ ਮੀਂਹ ਪੈ ਰਿਹਾ ਹੈ, ਥਾਂ ਥਾਂ ਤੇ ਗਲੀਆਂ ਦੇ ਵਿੱਚ ਪਾਣੀ ਭਰਿਆ ਹੋਇਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਇਸ ਤਰੀਕੇ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਪਰ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ। ਤੁਸੀਂ ਸ- ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੀਵਰੇਜ ਦੇ ਵਿੱਚ ਇਹ ਮਹਿਲਾ ਡਿੱਗੀ ਹੋਈ ਹੈ।